ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਪਹਿਲੀ ਪਾਸ਼ਾਹੀ ਚਵਾ ਸਾਹਿਬ ਇਹ ਗੁਰਦੁਆਰਾ ਸਾਹਿਬ ਜਿਹੜਾ ਉਹ ਰੁਖਤਾਸ ਦੇ ਕਿਲੇ ਦੇ ਬਿਲਕੁਲ ਬਾਹਰ ਵਾਲੇ ਪਾਸੇ ਆ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਪਾਸ਼ਾ ਜੀ ਜਦੋਂ ਇਸ ਨਗਰ 'ਚ ਪਹੁੰਚੇ ਤੇ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਕਾਟ ਸੀ ਸੰਗਤ ਨੇ ਆ ਕੇ ਬੇਨਤੀ ਕੀਤੀ ਮਹਾਰਾਜ ਸਾਨੂੰ ਪਾਣੀ ਦਾ ਬਹੁਤ ਮਸਲਾ ਹੈ ਕਹਿੰਦੇ ਨੇ ਗੁਰੂ ਨਾਨਕ ਪਾਸ਼ਾ ਜੀ ਨੇ ਜਦੋਂ ਸੰਗਤ ਦੀ ਬੇਨਤੀ ਸੁਣੀ ਤੇ ਮਹਾਰਾਜ ਨੇ ਇੱਥੇ ਆ ਕੇ ਆਪਣਾ ਆਸਾ ਜਿਹੜਾ ਸੀ ਉਹ ਇੱਕ ਪੱਥਰ ਤੇ ਮਾਰਿਆ ਸੱਚੀ ਸਰਕਾਰ ਗੁਰਨਾਨਕ ਪਾਸ਼ਾ ਜੀ ਨੇ ਇਸ ਜਗ੍ਹਾ ਤੇ ਇੱਕ ਪੱਥਰ ਦੇ ਉੱਤੇ ਆਪਣਾ ਆਸਾ ਮਾਰਿਆ ਤੇ ਇਥੋਂ ਪਾਣੀ ਨਿਕਲ ਆਇਆ ਅੱਜ ਵੀ ਰਫਤਾਖ ਨਗਰ ਦੇ ਵਾਸੀ ਇਸੇ ਜਗ੍ਹਾ ਤੋਂ ਆਪਣੀ ਜ਼ਰੂਰਤ ਦਾ ਜਿੰਨਾ ਪਾਣੀ ਏ ਉਹ ਇਸਤੇਮਾਲ ਕਰਦੇ ਨੇ ਜਿੱਥੇ ਸੱਚੀ ਸਰਕਾਰ ਗੁਰਨਾਨਕ ਪਾਸ਼ਾ ਜੀ ਆ ਕੇ ਬਰਾਜਮਾਨ ਹੋਏ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਜਗ੍ਹਾ ਤੇ ਇੱਕ ਖੂਬਸੂਰਤ ਵਿਸ਼ਾਲ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਈ ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਇੰਨੀ ਵਿਸ਼ਾਲ ਤੇ ਖੂਬਸੂਰਤ ਸੀ ਜਿਹਦੀ ਤੁਮ ਨੂੰ ਤੱਕ ਕੋਈ ਮਿਸਾਲ ਨਹੀਂ ਮਿਲਦੀ। ਇਸ ਥਾਂ 'ਤੇ ਗੁਰਗ੍ਰੰਥ ਸਾਹਿਬ ਦਾ ਕਦੀਨ ਪ੍ਰਕਾਸ਼ ਹੁੰਦਾ ਸੀ ਔਰ ਅੱਗੇ ਸੰਤਾਂ ਦੀਵਾਨ ਸਜਾਉਂਦੇ। ਪਰ ਗੁਰੂ ਨਾਨਕ ਪਾਸ਼ਾ ਜੀ ਨੇ ਇਸ ਨਗਰ ਦੀ ਤਕਦੀਰ ਬਦਲ ਦਿੱਤੀ। ਕਹਿੰਦੇ ਨੇ ਕਿ ਗੁਰੂ ਨਾਨਕ ਪਾਸ਼ਾ ਜੀ ਨੇ ਜਿਹਦੀ ਇੱਥੇ ਬਚਤਾਂ ਵੰਡੀਆਂ ਉਹਦੀ ਕਰਕੇ ਆ ਇਸੇ ਆਸ-ਪਾਸੇ ਸਾਰੀ ਸਿੱਖ ਸੰਗਤ ਜਿਹੜੀ ਆ ਉਹ ਫੈਲੀ। ਮਤਾ ਸਾਹਿਬ ਕਾਉਂਟਿੰਗ ਦਾ ਪ੍ਰਕਾਸ਼ ਸਥਾਨ ਵੀ ਇਸਕੇ ਲਈ ਬਿਲਕੁਲ ਅੰਦਰ ਆ ਜਿੱਥੇ ਕਦੀ ਗੁਰਦਾਨੇ ਪਾਸ਼ਾ ਦੀ ਬਰਾਜਮਾਨ ਹੋਏ ਮਹਾਰਾਜਾ ਰਣਜੀਤ ਸਿੰਘ ਨੇ ਨਾ ਸਿਰਫ ਇੱਥੇ ਖੂਬਸੂਰਤ ਗੁਰਦੁਆਰਾ ਸਾਹਿਬ ਦੀ ਤਾਮੀਰ ਕਰਵਾਈ ਬਲਕਿ ਉਹਦੇ ਨਾਲ ਨਾਲ ਇਹ ਸਾਰੇ ਨਗਰ ਦੀ ਜਰਮੀ ਜ਼ਮੀਨ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਕੀਤੀ ਅੱਜ ਵੀ ਸਿੱਖ ਸੰਗਤ ਜਦੋਂ ਵੀ ਪਾਕਿਸਤਾਨ ਆਂਦੀ ਏ ਮੈਂ ਕਹਿਣਾ ਐਸੇ ਸਥਾਨਾਂ ਤੇ ਜ਼ਰੂਰ ਆਓ ਤਾਂ ਕਿ ਆਪਣੀ نسل ਨੂੰ ਦੱਸਿਆ ਜਾ ਸਕੇ ਕਿ ਅਸੀਂ ਲੰਦੇ ਪੰਜਾਬ 'ਚ ਕਿੱਡਾ ਵੱਡਾ ਆਪਣਾ ਇਤਿਹਾਸ ਛੱਡ ਆਏ ਆ